ਇਹ 3 ਤਰੀਕ ਨੂੰ ਪਰਸੋਂ ਸ਼ਾਮ ਦਾ ਟਾਈਮ ਹੋਣਾ ਦੁਪਹਿਰ ਬਾਅਦ ਸਾਨੂੰ ਇਤਲਾ ਮਿਲੀ ਸੀ ਕਿ ਹੰਡਾਇਆ ਦੇ ਨੇੜੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਕੋਈ ਗਰੁੱਪ ਹੈਗੇ ਜਿਨ੍ਹਾਂ ਨੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਤੁਰੰਤ ਹੀ ਸਾਡੀ ਪੈਟਰੋਲਿੰਗ ਪਾਰਟੀਆਂ ਐਂਡ ਚੌਂਕੀ ਸੀਆਈਏ ਐਂਡ ਥਾਣੇ ਦੀ ਟੀਮਸ ਉੱਥੇ ਪਹੁੰਚ ਗਈ ਸੀਗੀ ਸਾਡੇ ਡੀਐਸਪੀ ਬਰਨਾਲਾ ਮੌਕੇ ਤੇ ਪਹੁੰਚ ਗਈ ਸੀਗੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਵੀ ਰਜਿਸਟਰਡ ਦੀ ਐਫਆਈਆਰ ਇਨਸਟੈਂਟਲੀ ਐਂਡ ਇਹਦੇ ਵਿੱਚ ਸਾਡੀ ਐਸਪੀਡੀ ਸਾਹਿਬ ਦੀ ਸੁਪਰਵਾਈਜ਼ਨ ਹੇਠ ਸੰਦੀਪ ਮਾਨ ਜੀ ਐਂਡ ਡੀਐਸਪੀਡੀ ਰਜਿੰਦਰਪਾਲ ਜੀ ਡੀਐਸਪੀ ਬਰਨਾਲਾ ਸਤਵੀਰ ਸਿੰਘ ਇੰਜਾਜ ਸੇਈਏ ਬਲਜੀਤ ਸਿੰਘ ਐਸਐਚਓ ਐਂਡ ਸਾਈਬਰ ਟੈਕਨੀਕਲ ਟੀਮਸ ਤੁਰੰਤ ਫੌਰੀ ਤੌਰ ਤੇ ਟੀਮਸ ਐਕਟੀਵੇਟ ਹੋ ਗਈ ਥੀ ਐਂਡ ਉਹਦੇ ਵਿੱਚ ਹੀ ਕੰਮ ਕਰਦੇ ਹੋਏ ਅਸੀਂ ਇਹ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਟ੍ਰੇਸ ਕੀਤਾ ਅਸੀਂ ਹਾਲੇ ਤੱਕ ਪੰਜ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਇਹਦੇ ਵਿੱਚ ਇੱਕ ਕਰਨਵੀਰ ਹੈ, ਰੋਹਿਤ ਹੈ ਇਹ ਦੋਨੋਂ ਮੁਕਸਰ ਸਾਹਿਬ ਦੇ ਰਹਿਣ ਵਾਲੇ ਅਤੇ ਇੱਕ ਗगनਦੀਪ ਹੈ ਦੀਪਕ ਤੇ ਨਿਰਮਲਜੀਤ ਸਿੰਘ ਇਹ ਬਰਨਾਲੇ ਦੇ ਰਹਿਣ ਵਾਲੇ ਆ ਇਹ ਜੋ ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈਗਾ ਕਿ ਇਹਦੇ ਵਿੱਚੋਂ ਕਈ ਬੰਦੇ ਕੇਸਵਾਰ ਨੇ ਜੋ ਪੁਰਾਣੇ ਮੁਕਦਮੇ ਹੋਏ ਆ ਇਹਨਾਂ ਦੀ ਲਾਕਡਾਟ ਪੁਰਾਣੀ ਚੱਲਦੀ ਆਂਦੀ ਹੈ ਤੇ ਉਸ ਦਿਨ 3 ਤਰੀਕ ਨੂੰ ਇੱਥੇ ਕੋਰਟ ਦੇ ਵਿੱਚ ਕਿ ਪੁਰਾਣੇ ਕੇਸ ਦੇ ਵਿੱਚ ਇਹਨਾਂ ਦੀ ਪੇਸ਼ੀ ਸੀਗੀ ਪਹਿਲਾਂ ਇਹਨਾਂ ਦੀ ਇੱਥੇ ਵੀ ਲਾਕਡਾਟ ਹੋਈ ਕੋਈ ਕਹਾ ਸੁਣੀ ਹੋਈ ਬਟ ਇੱਥੇ ਪੁਲਿਸ ਪ੍ਰੈਜ਼ੈਂਸ ਕਾਫੀ ਦੇਖਦੇ ਹੋਏ ਇਹ ਇੱਥੋਂ ਨਿਕਲ ਗਏ ਸੀ ਫਿਰ ਇਹਨਾਂ ਨੇ ਹਾਈਵੇ ਤੇ ਜਾ ਕੇ ਹੰਡਾਇਾ ਦੇ ਨੇੜੇ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਤੇ ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈ ਜੀ ਪੰਜਾਂ ਨੂੰ ਤੇ ਰਿਕਵਰੀ ਦੇ ਤੌਰ ਤੇ ਸਾਨੂੰ ਇੱਕ 32 ਬੋਰ ਦਾ ਰਿਵੋਲਵਰ ਦੇਸੀ ਇਲੀਗਲ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਤੇ ਤਿੰਨ ਲਾਈਵ ਕਾਰਟ੍ਰਿਜਸ ਐਂਡ ਦੋ ਖਾਲੀ ਖੋਲ ਵੀ ਬਰਾਮਦ ਹੋਏ ਆ ਇਹਦੇ ਨਾਲ ਨਾਲ ਇਹ ਪਤਾ ਲੱਗਿਆ ਹੈਗਾ ਇਹ ਡਰੱਗਸ ਦਾ ਕੰਮ ਵੀ ਕਰਦੇ ਆ ਤੇ ਐਨਡੀਪੀਐਸ ਦਾ ਸੈਕਸ਼ਨ ਵੀ ਐਡ ਹੋਇਆ ਹੈਗਾ ਐਂਡ 115 ਇਨਟੌਕਸੀਕੇਟਿਡ ਟੈਬਲੇਟਸ ਹਾਲ ਕੀ ਘੜੀ ਇਸੇ ਰਿਕਵਰ ਕਰ ਚੁੱਕੇ ਹੈ ਇਨਾ ਤੋਂ ਜਿਹੜੇ ਇਨਾ ਦੇ ਐਂਟੀਸੀਡੈਂਟਸ ਹੈ ਇਹ ਜਿਹੜੇ ਬੰਦੇ ਅਸੀਂ ਫੜੇ ਹੈ ਜੋ ਕਰਨਵੀਰ ਮੁਖਸਰ ਦਾ ਰਹਿਣ ਵਾਲਾ ਇਹਦੇ ਤੇ ਚਾਰ ਐਫਆਇਰਸ ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ ਹੈਗਾ ਦੇ ਆਰ ਆਲਰੇਡੀ ਥੇਅਰ ਔਨ ਹਿਮ ਇੱਕ ਗਗਨਦੀਪ ਹੈ ਇਹਦੇ ਤੇ ਇੱਕ ਪਰਚਾ ਹੈਗਾ ਦੀਪਕ ਹੈਗਾ ਜੀ ਇਹਦੇ ਤੇ 6 ਪਰਚੇ ਦਰਜ ਨੇ ਐਂਡ ਇੱਕ ਨਿਰਮਲ ਜੀ ਨਿਰਮਲ ਹੈਗਾ ਇਹਦੇ ਤੇ ਵੀ 6 ਪਰਚੇ ਦਰਜ ਨੇ ਤੋਂ ਇਨਾ ਦੇ ਕ੍ਰਿਮੀਨਲ ਪਾਸਟ ਹੈ ਇਹਨਾਂ ਨੇ ਆਪ ਆਪਣੇ ਹੀ ਗੈਂਗਸ ਬਣਾਏ ਹੋਏ ਆ ਘਰੋ ਬਣਾਏ ਹੋਏ ਸੀਗੇ ਜੋ ਲੋਕਲੀ ਇਹਨਾਂ ਨੇ ਇਲੀਗਲ ਕੰਮ ਦੇ ਵਾਸਤੇ ਇਹ ਇੱਕ ਦੂਜੇ ਦਾ ਸਪੋਰਟ ਕਰਦੇ ਸੀਗੇ ਤੇ ਅਸੀਂ ਇਹ ਪੰਜ ਬੰਦੇ ਫੜ ਲਏ ਬਾਕੀ ਵੀ ਸਾਨੂੰ ਪਤਾ ਲੱਗੇ ਆ ਰੀਡਿੰਗ ਟੀਮਸ ਆਊਟ ਐਂਡ ਸ਼ੇਤੀ ਉਹਨਾਂ ਨੂੰ ਵੀ ਫੜ ਲਾਂਗੇ ਸਰ ਬਨਾਲਾ ਤੇ ਮੁਕਸਰ ਦਾ ਕਿਤਨਾ ਦਾ ਮੇਲ ਕਿਤਨਾ ਹੋਇਆ ਜੀ ਪੁਰਾਣਾ ਜਿੱਦਾਂ ਮੈਂ ਤੁਹਾਨੂੰ ਦੱਸਿਆ 2020 ਦੀ ਐਫਆਈਆਰ ਹੈਗੀ ਜਿਹਦੇ ਵਿੱਚ ਇਹ ਕੇਸ ਵਾਰ ਹੈਗੇ ਉਹਦੇ ਵਿੱਚ ਵੀ ਲਿੰਕਸ ਆਏ ਸੀਗੇ ਇਹਨਾਂ ਨੂੰ ਜੇਲ੍ਹ ਵੀ ਭੇਜਿਆ ਸੀਗਾ ਤੇ ਉਸ ਟਾਈਮ ਤੋਂ ਇਹਨਾਂ ਦੀ ਲਾਕ-ਡਾਟ ਚੱਲਦੀ ਆਪਸ 'ਚ। ਉਹ ਤਾਂ ਮੇਨ ਲੜਾਈ ਦਾ ਕੀ ਮੂਵ ਕਰਿਆ। ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੀ ਇਹ ਜੇਲ੍ਹ ਦੇ ਵਿੱਚੋਂ ਹੀ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ ਕਿ ਉਸ ਟਾਈਮ ਤੋਂ ਹੀ ਲਾਕ-ਡਾਟ ਹੀ ਨਦੀ ਚੱਲਦੀ ਹੈਗੀ। ਤੇ ਜਿੱਦਾਂ ਇਹ ਉਸ ਦਿਨ ਹੀ ਆਮਣੇ-ਸਾਮਣੇ ਹੋ ਗਏ ਬਿਕੋਜ਼ ਕੋਰਟ ਹੀਅਰਿੰਗ ਸੀਗੀ ਸਾਰੇ ਦੀ ਇੱਥੇ ਪ੍ਰੈਜ਼ੈਂਸ ਸੀਗੀ ਤੇ ਉਸ ਟਾਈਮ ਫੇਰ ਇਹਨਾਂ ਦੀ ਕਹਾ ਸੁਣੀ ਹੋਗੀ। ਤੇ ਉਹ ਕਾਰਨ ਹਾਲ ਕੀ ਘੜੀ ਪਤਾ ਲੱਗਦਾ ਜਿਹੜਾ ਅਸਲਾ ਹੈ ਉਹਦੇ ਬਾਰੇ ਵੀ ਪਤਾ ਕਰਉਣੀ ਤੇ ਖੋਲ੍ਹਿਆ ਜਾਂਦਾ ਜੀ ਬਿਲਕੁਲ ਪਤਾ ਕਰਾਂਗੇ ਬੈਕਵਰਡ ਦੇ ਵਿੱਚ ਜਾਵਾਂਗੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਸ਼ੇ ਦਾ ਵੀ ਸਾਨੂੰ ਪਤਾ ਲੱਗਿਆ ਤੇ ਰਿਕਵਰੀ ਵੀ ਹੋਈ ਹੈ ਉਹਦੇ ਵਿੱਚ ਵੀ ਬੈਕਵਰਡ ਫੋਰਵਰਡ ਲਿੰਕੇਜes ਸਟੈਬਲਿਸ਼ ਕਰਾਂਗੇ ਜਿਹੜਾ ਕਿ ਅਸਲਾ ਮਿਲਿਆ ਉਹਦੇ ਵਿੱਚ ਵੀ ਅਸੀਂ ਪਿੱਛੇ ਤੱਕ ਜਾਵਾਂਗੇ ਕਿਥੋਂ ਲੈ ਕੇ ਆਏ ਕਿ ਲੀਡਸ ਹੈਗੀ ਕੀ ਡਿਮਾਂਡ ਵੀ ਹੱਥ ਵਿੱਚ ਲਈ ਪਈ ਹੈ ਹਾਂਜੀ ਹਾਂ ਬਿਲਕੁਲ ਅਸੀਂ ਡਿਮਾਂਡ ਤੇ ਲੈ ਕੇ ਇਹਨਾਂ ਦੀ ਫੁੱਲ ਇੰਟਰੋਗੇਸ਼ਨ ਕੀਤੀ ਜਾਊਗੀ ਜੀ ਕਰਾਸ ਕਰਵਾਈ ਹੋਈ ਹੈ ਦੋਸਾਂ ਦੀ ਹਾਂਜੀ ਅਸਕਰ ਬਾਈ ਹੋਈਆ ਦੋਵਾਂ ਤਰਫੋਂ ਹਾਂਜੀ ਇਹ ਜੀ ਸਾਰੇ ਤੇ ਹੀ ਅਸੀਂ ਪਰਚਾ ਦਰਜ ਕੀਤਾ ਗਏ ਪੁਲਿਸ ਵੱਲੋਂ ਹੀ ਦਿੱਤਾ ਗਿਆ ਪਰਚਾ ਇਹਨਾਂ ਸਾਰੇ ਤੇ ਕਾਰਵਾਈ ਹੋਈ ਹੈ ਗਰੁੱਪ 1 ਵੀ ਫੜਿਆ ਗਏ ਬੰਦੇ ਤੇ ਦੋਨਾਂ ਗਰੁੱਪ ਇਹ ਦੋਨੋਂ ਦੋਨੋਂ ਤਰਫੋਂ ਹੀ ਜੀ ਅਸੀਂ ਬੰਦੇ ਫੜੇ ਆ ਤੇ ਬਾਕੀ ਵੀ ਆਇਡੈਂਟੀਫਾਈ ਹੋ ਗਏ ਆ ਜਿੱਦਾਂ ਮੈਂ ਦੱਸਿਆ ਐਂਡ ਵੀਲ ਬੀ ਨੈਵਿੰਗ ਥੈਮ ਸੂਨ ਦੇਲ ਬੀ ਡੇਲਟ ਅਕੋਰਡਿੰਗਲੀ ਜੋ ਇਹਨਾਂ ਤੇ ਕਾਰਵਾਈ ਬਣਦੀ ਹੈ ਲੀਗਲੀ ਸਾਰੀ ਕੀਤੀ ਜਾਊਗੀ ਸਖਤੀ ਕਿ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਜੋ ਕ੍ਰਿਮੀਨਲਸ ਹੈਗੇ ਉਹਨਾਂ ਤੇ ਨਸ਼ਾ ਤਸਕਰਾਂ ਤੇ ਬਰਨਾਲਾ ਪੁਲਿਸ ਤਤ ਪਰ ਕੰਮ ਕਰ ਰਹੀ ਹੈ ਤੇ ਪ੍ਰੋਐਕਟਿਵਲੀ ਵਰਕ ਕਰਦੇ ਹੋਏ ਸਾਨੂੰ ਇੰਟਲ ਸੀਗੀ ਕਿ ਇੱਕ ਗਿਰੋ ਇੱਥੇ ਫਿਰਦਾ ਹੈਗਾ ਜੋ ਚੋਰੀਆਂ ਕਰਨ ਦਾ ਮਾਹਿਰ ਹੈ ਸਪੈਸ਼ਲੀ ਉਹ ਟਾਰਗੇਟ ਕਰਦੇ ਸੀਗੇ ਜੋ ਦਿਨ ਦੇ ਟਾਈਮ ਕੋਠੀਆਂ ਬੰਦ ਹੁੰਦੀਆਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਰੈਕੀ ਕਰਕੇ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਇਹ ਜਿਹੜੇ ਗਿਰੋ ਦੇ ਬੰਦੇ ਸੀ ਚਾਰ ਫੜੇ ਹੈਗੇ ਜੀ ਇਹ ਮੱਖਣਰਾਮ ਹੈਗਾ ਪਟਿਆਲੇ ਦਾ ਇਹ ਕਰਨ ਹੈਗਾ ਸੰਗਰੂਰ ਦਾ ਛਿੰਦਾ ਬਰਨਾਲੇ ਦਾ ਐਨ ਇੱਕ ਸਨੀ ਉਹ ਵੀ ਪਟਿਆਲੇ ਦਾ ਹੈਗਾ ਇਹਨਾਂ ਦੇ ਕ੍ਰਿਮੀਨਲ ਪਾਸਟ ਹੈ ਮੋਸਟਲੀ ਇਹਨਾਂ ਦੇ ਇੱਕ ਇੱਕ ਪਰਚਾ ਸਾਨੂੰ ਹਾਲ ਕੀ ਘੜੀ ਕਰਨ ਮੱਖਣ ਤੇ ਛਿੰਦਾ ਤੇ ਦੋ ਪਰਚੇ ਤੇ ਬਾਕੀਆਂ ਦੋਨਾਂ ਦੇ ਇੱਕ ਇੱਕ ਪਰਚਾ ਇਹ ਚੋਰੀ ਦੇ ਸਾਨੂੰ ਹਾਲ ਕੀ ਘੜੀ ਪਤਾ ਲੱਗਿਆ ਹੈਗਾ ਇਹਨਾਂ ਤੋਂ ਵੀ ਅਸੀਂ ਰਿਕਵਰੀ ਕੀਤੀ ਹੈ ਜੀ ਦੋ ਮੋਟਰਸਾਈਕਲ ਸਾਨੂੰ ਇਹਨਾਂ ਤੋਂ ਮਿਲੇ ਹੈ ਜੋ ਚੋਰੀ ਦੇ ਹੈਗੇ ਐਂਡ ਇੱਕ ਅਸਲਾ ਮਿਲਿਆ ਹੈ ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਉਹਦੇ ਐਂਡ ਦੋ ਲਾਈਵ ਕਾਰਟ੍ਰਿਜਿਸ ਇਹਨਾਂ ਤੋਂ ਬਰਾਮਦ ਹੋਏ ਹਨ ਤੇ ਹਾਲ ਕੀ ਘੜੀ ਸਾਨੂੰ ਉਮੀਦ ਹੈ ਕਿ ਕਾਫੀ ਵਾਰਦਾਤ जो कि नॉट ओनली इन बरनाला, इन बर्नालाइनिंग डिस्ट्रिक्ट देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप